ਕਹਿੰਦਾ ਅੱਜ ਨਹੀਂ, ਕੱਲ੍ਹ ਆਇਆ ਜੇ।
ਭਾਜੀ ਨੂੰ ਵੈਰਾਈਟੀਆਂ ਪੁੱਛੋ।
ਵੈਰਾਈਟੀਆਂ ਕਿੰਨੀਆਂ ਨੇ ਆਪਣੇ ਕੋਲ? ਕਿੰਨੀਆਂ ਵੈਰਾਈਟੀਆਂ ਬਲਵਿੰਦਰ?
ਇੱਕ ਮੋਮੋਸ ਨੇ, ਸਪਰਿੰਗ ਰੋਲ ਨੇ, ਤਿੰਨ ਵਾਰੀ ਪੁੱਛ ਲੈਂਦਾ ਕੀ ਕੀ ਕਰਾਓਗੇ।
ਜੀ ਮਿੱਤਰੋ, ਟਾਈਮ ਹੋ ਗਿਆ 6:30 ਤੇ ਆਪਾਂ ਮੋਮੋਸ ਮੂਮੋਸ ਖਾ ਲਏ ਨੇ। ਆਪਾਂ ਨਹੀਂ, ਇਹਨਾਂ ਨੇ ਖਵਾ ਦਿੱਤੇ ਨੇ ਸਰਪੰਚ ਸਾਹਿਬ ਨੇ। ਇਹਦਾ ਪਿੰਡ 'ਚ ਡਿਊਟੀ ਏ, ਕੋਈ ਭੁੱਖਾ ਨਹੀਂ ਜਾਣਾ ਚਾਹੀਦਾ ਇੱਥੇ ਬਿੱਟੂ ਦੀ ਦੁਕਾਨ ਤੋਂ। ਪੈਸੇ ਜਿੰਨੇ ਮਰਜ਼ੀ ਖਾਤੇ 'ਚ ਹੋ ਜਾਣ, ਕੋਈ ਪਰਵਾਹ ਨਹੀਂ। ਤੇ ਇਹ ਆਪਣੇ ਧਾਂਦੀਆਂ ਤੋਂ, ਇਹਨਾਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਆਂ।
ਐਕਸ ਸਰਪੰਚ।
ਸਾਡੇ ਪਿੰਡ ਇਹਨਾਂ ਦੇ 5 ਸਾਲ ਪੂਰੇ ਹੋ ਗਏ ਨੇ, 5 ਸਾਲ ਹੋ ਗਏ ਇਹਨਾਂ ਨੂੰ ਆਉਂਦਿਆਂ ਨੂੰ। ਅੱਜ ਅਸੀਂ ਇਹਨੂੰ PR card ਦੇ ਕੇ ਤੋਰਾਂਗੇ, ਮੀਰਾਂਪੁਰ ਦੀ PR ਦੇ ਕੇ। ਆਹ ਨਾਲ ਆਏ ਹੋਏ ਨੇ ਆਪਣੇ, ਜਿਨ੍ਹਾਂ ਨੇ PR ਦੇਣੀ ਹੈ, ਮੋਦੀ ਨੇ ਭੇਜਿਆ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ 'ਚ। ਤੇ ਅੱਜ ਦਿਨ ਹੈਗਾ ਸੋਮਵਾਰ ਤੇ ਤਰੀਕ ਹੈਗੀ 4 ਅਗਸਤ 2025। ਤੇ ਮੀਂਹ ਸਵੇਰੇ ਸਵੇਰੇ ਫਿਰ ਚੜ੍ਹ ਆਇਆ, ਬੱਦਲ ਵੇਖੋ ਕਿੰਨਾ ਗਾੜ੍ਹਾ ਹੈ। ਟਾਈਮ ਹਲੇ 6 ਵੱਜ ਕੇ 20 ਮਿੰਟ ਹੋਏ ਨੇ। ਮੀਂਹ ਨਹੀਂ ਹਟਣਾ ਲੱਗਦਾ। 3-4 ਦਿਨ ਹੋ ਗਏ ਨੇ ਮੀਂਹ ਪੈਂਦਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਵਲੌਗ 'ਚ। ਤੇ ਆਪਾਂ ਅੱਜ ਚੱਲੇ ਆਂ ਅੰਬਾਲੇ। ਤੇ ਸੜਕਾਂ ਚੈੱਕ ਕਰੋ, ਬਹੁਤ ਜ਼ਿਆਦਾ ਟੁੱਟੀਆਂ ਨੇ ਤੇ ਬੁਰੇ ਹਾਲਾਤ ਨੇ। ਹਲੇ ਆਪਾਂ ਦੇਵੀਗੜ੍ਹ ਹੀ ਪਹੁੰਚੇ ਆਂ ਤੇ ਦੇਵੀਗੜ੍ਹ ਹੀ ਸਟਰਗਲ ਸ਼ੁਰੂ ਹੋ ਜਾਂਦਾ ਗੱਡੀ ਦਾ। ਗੱਡੀ ਦੀ ਬਹੁਤ ਮਿਹਨਤ ਲੱਗਦੀ ਏ ਬਈ। ਤੇ ਬੱਦਲਵਾਈ ਅੱਜ ਵੀ ਬਣੀ ਏ, ਦਿਨ ਹੋ ਗਿਆ ਚੌਥਾ ਅੱਜ ਮੀਂਹ ਪੈਂਦਿਆਂ ਨੂੰ। 3 ਦਿਨ ਹੋ ਗਏ ਨੇ ਲਗਾਤਾਰ ਤੇ ਮੀਂਹ ਨਿੱਕਾ ਮੋਟਾ ਪਈ ਜਾਂਦਾ ਹੈ ਤੇ ਅੱਜ ਚੌਥਾ ਦਿਨ ਹੈ ਵੀ ਜਿਹੜਾ ਫਿਰ ਮੀਂਹ ਪੈਣ ਡਿਆ ਹੈ। ਮੀਂਹ ਦੱਸਿਆ ਵੀ ਹੋਇਆ ਨੈਟ ਤੇ ਮੈਨੂੰ ਲੱਗਦਾ। ਤੇ ਵੀਡੀਓ 'ਚ ਬਣੇ ਰਹੋ ਅਖੀਰ ਤੱਕ। ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਜੀ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਸੜਕਾਂ ਵੇਖੋ ਜੀ, ਚੈੱਕ ਕਰੋ ਕੀ ਹਾਲ ਹੈ ਸੜਕਾਂ ਦਾ। ਇਹ ਮਸਿੰਗਨ ਵਾਲਾ ਰੋਡ ਹੈ, ਬੁਰਾ ਹਾਲ ਹੈ ਇੱਧਰ। ਇੱਧਰੋਂ ਹੀ ਅਸੀਂ ਮਗਰ ਸਾਹਿਬ ਜਾਂਦੇ ਆਂ ਤੇ ਉਦੋਂ ਵੀ ਕੀ ਬੰਦਾ ਪਹੁੰਚੇ, ਕਿੰਨਾ ਟਾਈਮ ਲੱਗੇਗਾ? ਟਾਈਮ ਹੀ ਟਾਈਮ ਲੱਗਣਾ ਰੋਡ ਤੇ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਬਿਲਕੁਲ ਅੰਬਾਲੇ ਦੇ ਕੋਲ। ਸ਼ਿਮਲਾ 151 ਰਹਿ ਗਿਆ ਤੇ ਅੰਬਾਲਾ 13। ਸ਼ਿਮਲੇ ਆਪਾਂ ਲੈਣ ਕੀ ਜਾਣਾ ਹੈ? 113 ਲੁਧਿਆਣਾ। ਤੇ ਬੱਦਲ ਪੂਰਾ ਇੱਥੇ ਵੀ ਬਣਿਆ ਹੈ ਘੈਂਟ। ਮੌਸਮ ਠੰਡਾ ਅੱਜ। ਚਲੋ ਚੱਲਦੇ ਆਂ ਅੱਗੇ। ਹਾਂਜੀ ਮਿੱਤਰੋ, ਮੀਂਹ ਸਟਾਰਟ ਹੋ ਗਿਆ ਹੈ ਤੇ ਬੱਦਲ ਇੰਨਾ ਜ਼ਿਆਦਾ, ਮਤਲਬ ਰਾਤ ਪਾ ਤੀ ਫੜ ਕੇ ਬੱਦਲ ਨੇ। ਤੇ ਗੱਡੀ ਦੇ ਪਹਿਲੇ ਛਿੱਟੇ ਪੈ ਗਏ ਹੋਏ ਨੇ ਆਪਣੀ। ਸਮੈਲ ਜੀ ਆ ਰਹੀ ਹੈ ਨਾ? ਵਧੀਆ ਆ ਰਹੀ ਹੈ।
ਮੀਂਹ ਵੇਖੋ ਕਿੰਨਾ ਆ ਗਿਆ। ਅੰਬਾਲੇ ਆਪਾਂ ਵੜ ਗਏ ਆਂ ਸ਼ਹਿਰ 'ਚ ਤੇ ਮੀਂਹ ਫੁੱਲ ਤੇਜ਼ ਆਇਆ ਹੈ। ਕਿੱਥੇ ਕਿੱਥੇ ਮੀਂਹ ਪੈਣ ਡਿਆ, ਸਾਨੂੰ ਦੱਸੋ ਕਮੈਂਟ ਕਰਕੇ, ਫੇਰ ਕਿਹੜਾ ਮੈਂ ਰੋਕ ਲਾਂਗਾ। ਆਹ ਚੌਂਕ ਕਿਹੜਾ ਹੈ, ਕੀ ਨਾਂ ਸੀ?
ਅਗਰਸੈਨ ਚੌਂਕ।
ਅਗਰਸੈਨ ਚੌਂਕ ਤੇ ਪਹੁੰਚ ਗਏ ਆਪਾਂ ਅੰਬਾਲੇ। ਅਗਰਸੈਨ ਬੱਸ ਸਟੈਂਡ ਆਉਣ। ਲਓ ਜੀ, ਆਪਾਂ ਪਹੁੰਚ ਗਏ ਬੱਸ ਸਟੈਂਡ ਦੇ ਕੋਲ। ਅਗਰਸੈਨ ਚੌਂਕ ਪਿਛਲਾ ਨਹੀਂ ਸੀ ਨਾਲੇ ਆਏ, ਉਹਦੇ ਲਈ ਆਪਾਂ ਪਹਿਲਾਂ ਹੀ ਮਾਫੀ ਚਾਹੁੰਦੇ ਆਂ। ਚੱਲ ਐਡੀ ਵੀ ਕਿਹੜਾ ਆਪਾਂ ਤੀਰ ਚਲਾਤਾ ਸੀ। ਮੀਂਹ ਬਹੁਤ ਤੇਜ਼ ਪੈਣ ਡਿਆ ਅੰਬਾਲੇ 'ਚ। ਆਪਾਂ ਪਹੁੰਚ ਗਏ ਸੀ ਬੱਸ ਸਟੈਂਡ ਤੇ ਅੰਬਾਲੇ ਤੇ ਮੀਂਹ ਚੈੱਕ ਕਰੋ, ਬਹੁਤ ਜ਼ਿਆਦਾ ਆਇਆ। ਹੁਣ ਗੱਡੀ 'ਚ ਹੀ ਫਸੇ ਆਂ ਅਸੀਂ ਤੇ ਯਾਦ ਹੀ ਨਹੀਂ ਰਿਹਾ, ਛਤਰੀ ਲੈ ਆਉਣੀ ਸੀ ਆਪਾਂ, ਪਤਾ ਵੀ ਸੀ ਮੌਸਮ ਐਵੇਂ ਦਾ। ਲਓ ਜੀ, ਆਪਾਂ ਅੰਬਾਲੇ ਪਹੁੰਚ ਗਏ ਸੀ ਤੇ ਜਿੱਥੇ ਕੰਮ ਜਾਣਾ ਸੀ, ਗਲੀਆਂ 'ਚ ਪਾਣੀ ਵੇਖੋ ਕਿਵੇਂ ਖੜਾ ਹੈ। ਆਹ ਸੜਕ, ਬੱਸ ਸਟੈਂਡ ਵਾਲੀ ਸੜਕ ਏ ਤੇ ਪਾਣੀ ਵੇਖੋ ਕਿੰਨਾ ਖੜਾ ਹੈ ਤੇ ਲੋਰ ਆਪਾਂ ਟੁੰਗ ਲਈ ਤੇ ਮੈਨੂੰ ਡਰ ਇਹ ਲੱਗਣ ਡਿਆ ਕਿਤੇ ਮਗਰਮੱਛ ਨਾ ਆ ਜਾਏ ਕੋਈ ਵਿੱਚ। ਗਿੱਲਾ ਹੋਏਗਾ ਪਰ ਚਿੱਕੜ ਹੋਏਗਾ ਵਿੱਚ ਖੋਬਾ। ਲਓ ਜੀ, ਪਾਣੀ ਵੇਖੋ ਕਿੰਨਾ ਖੜ ਗਿਆ ਆ ਕੇ। ਹਾਂਜੀ ਮਿੱਤਰੋ, ਆਪਾਂ ਚੱਲ ਪਏ ਆਂ ਵਾਪਸੀ ਵੱਲ ਨੂੰ ਤੇ ਮੀਂਹ ਚੰਗਾ ਠੋਕ ਕੇ ਪਿਆ ਵੀ ਅੱਜ। ਤੇ ਅੰਬਾਲੇ ਤੋਂ ਆਪਾਂ ਚੱਲ ਪਏ ਆਂ ਵਾਪਸ ਤੇ ਲੈ ਲਿਆ ਮਾਲ, ਕੱਪੜੇ ਵੇਚਣ ਵਾਸਤੇ ਲੈਣੇ ਹਨ ਤੇ ਲੈ ਲਏ ਨੇ। ਆਹ ਸਾਹਮਣੇ ਮੰਦਰ ਕਿੱਡਾ ਸੋਹਣਾ ਲੱਗਣ ਡਿਆ ਹੈ। ਮਿੱਤਰੋ, ਆਹ ਆਪਾਂ ਖੜੇ ਆਂ ਇਸ ਟਾਈਮ ਟਾਂਗਰੀ ਤੇ, ਹਰਿਆਣੇ ਵਾਲੀ ਨਹਿਰ ਤੇ। ਇੱਥੇ ਵੀ ਪਾਣੀ ਵਾਧੂ ਚੜ੍ਹਿਆ ਹੈ, ਇੱਧਰ ਵੀ ਪਾਣੀ ਵਾਧੂ ਹੈ। ਪਾਣੀ ਸਾਰੇ ਪਾਸੇ, ਮੀਂਹ ਪੈਣ ਡਏ ਨੇ, ਫੁੱਲ ਹੋਏ ਪਏ। ਹਾਂਜੀ ਮਿੱਤਰੋ, ਤੇ ਆਪਾਂ ਖਾ ਕੇ ਧੱਕੇ ਧੁੱਕੇ ਆ ਗਏ ਆਂ ਦੇਵੀਗੜ੍ਹ ਵਾਪਸ। ਤੇ ਹੁਣ ਧੱਕੇ ਤੇ ਬੜੇ ਖਾ ਲਏ ਨੇ, ਹੁਣ ਢਿੱਡ ਖਾਲੀ ਏ, ਢਿੱਡ 'ਚ ਕੁਝ ਪਾ ਲਈਏ, ਮੂੰਹ ਨਾਲ ਕੁਝ ਖਾ ਲਈਏ। ਹੁਣ ਧੱਕੇ ਖਾ ਕੇ ਰੱਜੇ ਨਹੀਂ ਗੇ ਤੇ ਹੁਣ ਰੱਜਾਂਗੇ ਆਪਾਂ ਕੁਝ ਖਾ ਕੇ। ਆਪਾਂ ਚੱਲੇ ਆਂ ਹੈਵਨ ਪੀਜ਼ਾ ਵਾਲਿਆਂ ਕੋਲ ਚੱਲਦੇ ਆਂ, ਉਹਨਾਂ ਕੋਲ ਲੱਗੇ ਹੁੰਦੇ ਨੇ ਆਫਰ ਊਫਰ ਜਿਹੇ ਬੜੇ। ਘੱਗਰ 'ਚ ਪਾਣੀ ਫੁੱਲ ਚੜ੍ਹਿਆ ਹੈ ਨਾ, ਪਾਣੀ ਪਿੱਛੋਂ ਬਹੁਤ ਛੱਡਿਆ ਹੋਇਆ ਹਿਮਾਚਲ ਚੋਂ, ਗੇਟ ਖੋਲ੍ਹੇ ਹੋਏ ਨੇ ਵੀ ਜਾਓ।
ہاں جی مترو، آ گئے، ہیلی کاپٹر آ گئے نیں تے آپاں وی پنڈ آ گئے سی۔ آ کے تھوڑا جیہا آرام کر کے نکلے آں باہر۔ دھونی دھانی لا تی اے، 5 وج گئے نیں، مچھر آؤن the time اے تے مچھر جالی چ پھسیا وی بڑا ہویا اے۔ آہ جالی دے اتے بیٹھا اے، ایہنوں مانجھے نال بھجاؤندے آں۔ دھونی لا تی سی آپاں تے پانی پونی پیا تا سی۔ تے اپنے کول آیا سی کنگھیاں والا ویر، کنگھیاں ویچن۔ ایہہ آہ بیگ اگے کر ماڑا وکھا۔ ایہہ کنگھیاں والا ویر آ چکیا اپنے کول۔ تے کی حساب کتاب اے کنگھی دا؟ میرے وال ای چار کو رہ گئے نیں۔ تے کنگھی دا کی؟ 10 روپے دا بنڈل اے۔ 10 روپے دا بنڈل اے آہندا، ٹیلیفون بنڈل، جیہدے چ چار کنگھیاں نیں۔ جیہڑا چینل نوں سبسکرائب کر کے کنگھی لئے گا، اوہنوں پنج داں گے کنگھیاں 10 روپے دیاں۔ تے اپنا لیڈی سوٹاں دا کم اے جیہڑا، اوہ وی کوئی چینل نوں سبسکرائب کر کے آئے گا تے 100 روپیہ ٹوکن گفٹ ملے گا میرے ولوں۔ 100 روپیہ اسیں اوہنوں لیس کر دیاں گے۔ آہ ملاقات آپاں کراؤن لگے آں کاچھو نال۔ ایہہ ساڈے پنڈ چ نہ جنم لیندا، ساڈے پنڈ دا بہت ناس وج جانا سی، کیونکہ ایہنے چھ انگلاں نیں۔ وکھا اوئے، چھ انگلاں نیں ایہدیاں۔ تے پنڈ ساڈا پانی پونی ہاڑاں توں تاں ای بچدا اے، کیونکہ ایہہ ساڈے پنڈ چ ایہنے جنم لیا سی۔ تے جے نہ لیندا تے اسیں رگڑے گئے ہاں سارے جنے۔ پانی آ جانے نیں بٹو ہن نوں، جے کاچھو نہ ہوندا اپنے پنڈ۔ باقی بٹو دا وی بہت یوگدان اے پنڈ لئی۔ ایہہ وی اک ہے۔ ایدھر انکل وی بیٹھے نیں۔ آہ ویر آئے ہن برگر کنگ والیاں کول تے برگر سنگھ والیاں کول۔ ناں برگر سنگھ اے، پر برگر ملدا نہیں جدوں آ جاؤ۔ کہندا اج نہیں، کل آیا جے۔
بھاجی نوں ورائٹیاں پچھو۔
ورائٹیاں کنیاں نیں اپنے کول؟ کنیاں ورائٹیاں بلوندر؟
اک موموز نیں، سپرنگ رول نیں، تن واری پچھ لیندا کی کی کراؤ گے۔
آہندا دو ورائٹیاں، تن واری پچھدا وی کی کھانا جے۔
دکان دا ناں رکھیا burger Singh.
Singh is king. اوہ پا تے تیل چ موموز، مطلب ٹھنڈے جیہے اڑا تے نیں، نکلن وی نہ چھیتی۔
میوزیکل دی آواز آ رہی اے۔
اڑی صاحب جا آئے جے؟ ہن کتھے سکھیا جے؟ اگلا ڈیفینیشن کی اے؟
دمدمہ صاحب۔
بلے نوں سارا پنجاب سکھا دیو، گھما دیو اوہنوں بئی۔ اک پنگا مینوں وی پیندا، تہانوں وی پیندا ایویں، جیویں ہن من لا آپاں جانا اے اوتھے اڑی صاحب، جیویں جانا سی، گھرے کہہ دئیے نا وی اڑی صاحب جانا اے سویرے دوستاں نال، میں ہاں کر آیا، فیر کہہ دین گے نہیں جانا گا۔ جے کہہ دئیے میں ناں کر آیا تاں تر جانا سی۔ ایویں ہوندا تہاڈے نال؟ میرے نال بڑا ہوندا۔ میں اودوں کہہ تا، میں اڑی صاحب کہندے سی جانا اے، تے میں تاں کہہ نا وی میں نہیں جانا، تے چلے جانا۔ ایہہ ویہلے کی کرنا گھرے، کتے کھانسی کرنی اے۔ میں جے میں کہہ دیندا وی میں ہاں کر آیا تے کہنا لے کی لین جانا۔
تہاڈے نال ایہہ ہوندا وی کدی سسٹم؟ تیرے نال ہوندا بھلندر؟ تیرے نال تاں ایدوں زیادہ ای ہوندی ہونی، ایہہ دس ای نہیں سکدا۔
ایہہ تاں نا کل گیا سی جدوں ساڈے نال۔ ہاں۔ تے ایہہ 500 روپیہ لے لیا اوہناں نے، رجسٹر لا کے حساب کلا کلا پیسہ دا لیا۔
اچھا، وی کنے پیسے کتھے لگے، متھا کنا ٹیکیا؟
دے کے حساب نہیں ملیا۔
تنخواہ کنی کیتی آ گھرے؟ ویرو دی جگہ توں لئی سچی۔
فیر بٹو کول آیا، بٹو نے حساب کر کے دسیا۔
ایہدی کنی تنخواہ کنی گھرے؟
51,000 روپے۔
51,000 نہیں، 5100 روپیہ ہونا ای ایہدی۔
نہیں، 51,000 کہہ رہیا 2 مہینیاں دا۔
اوہ تاں تاں بٹو دی پیمنٹ پھس گئی۔ لکھ روپیہ بٹو کول پھسیا ایہدا۔
بٹو کول پھسیا۔
بٹو فیر ویکھ لے ادھار کری جاندا نا۔
کی کراں، اکو اک تاں گاہک اے میرے کول۔
جی مترو، ٹائم ہو گیا 6:30 تے آپاں موموز موموز کھا لئے نیں۔ آپاں نہیں، ایہناں نے کھوا تے نیں سرپنچ صاحب نے۔ ایہدا پنڈ 'ਚ ڈیوٹی اے، کوئی بھکھا نہیں جانا چاہیدا ایتھے بٹو دی دکان توں۔ پیسے جنے مرضی کھاتے 'ਚ ہو جان، کوئی پرواہ نہیں۔ تے ایہہ اپنے دھاندیاں توں، ایہناں دل دی گہرائیاں توں دھنواد کردے آں۔
ایکس سرپنچ۔
ساڈے پنڈ ایہناں دے 5 سال پورے ہو گئے نیں، 5 سال ہو گئے ایہناں نوں آؤندیاں نوں۔ اج اسیں ایہنوں PR card دے کے توراں گے، مੀਰਾਂ پور دی PR دے کے۔ آہ نال آئے ہوئے نیں اپنے جنہاں نے PR دینی اے، مودی نے بھیجیا اے۔ چھوٹا چیتن، ایدھر منہ کر۔
چیتن جوڑا ماجرا۔
چیتن۔ ایہناں نے ایہناں نوں PR دے کے تورنا اے سابی جی نوں۔ تے دوندر سنگھ جی وی اج موجود نیں ایہہ PR دین واسطے۔ ایہناں دا دھنواد کرن آ۔ وجے سنگلا وی پہنچ چکیا اے۔ ساری ٹੀم پہنچ چکی اے جیہڑی ایہناں دا دھنواد کرے گی دل دیاں گہرائیاں چوں، وی جیہڑے ساڈے پنڈ وار-وار آؤندے نیں، ایہناں thanks کرنا اسیں۔ تے اوہ اپنا لین سامان، دریاں دُریاں آ گئیاں نیں، میٹ موٹ۔ گلدستہ کتھے آ؟ نھیرے پئے کراں گے، چانن چ دس جے گا نا جیہڑا اسیں دھنواد۔ ایہہ رات نوں ٹائم رکھیا سی 11:30 دا۔ جیہڑا بندہ ویکھنا چاہندا پلی تے آ جے، اوہ چھپڑ کول اسیں کراں گے ਧੰਨਵਾਦ ਦਿਲ ਦੇ ਗਹਿਰਾਈਆਂ ਤੋਂ۔ تے نال بلا ਜੀ، ਸਪੈਸ਼ਲ thanks اوہناں دا، جیہڑے مکھ مہمان بلا ਜੀ نیں، اوہ آپدی ٹنڈی بانہہ نال آ کے ایہناں دا ਧੰਨਵਾਦ کرن گے۔ تے بہت زیادہ ਧੰਨਵਾਦ کرنا اے اج۔ خوش ہو تسیں اج پنڈ دی PR مل گئی مੀਰਾਂ پور دی؟ ماڑا کوئی دو شبد کہو ساڈے پنڈ لئی۔
وجے سنگلا جی۔
با گال نہ کڈھیا جے کوئی۔ کچھ تاں کہو۔
وجے سنگلا۔
نہیں، ایہناں دا آپاں دے دئیے مੀਰਾਂ پور دے ایہناں نوں PR؟
دے دیو جی، آہ سرپنچ صاحب دونے بیٹھے نیں، وی سرپنچ، اوہ وی سرپنچ۔
دے دئیے PR ہے؟
ہاں جی۔
اوہ کدوں دا منگن ڈیا، دے کے پاسے کریے جیہڑی ہے نا۔
صحیح گل اے۔
PR پتا کی چیز اے؟ توں آکھ کتے وی ٹرنک دی چابی نہیں گی جیہڑی دے دینی اے۔
اوہ اٹھ گیا جی۔
بھائی آؤ کرائیں۔
ایہہ چھوٹا چیتن آیا اے۔ ایدھر جوڑے ماجرا جی، جوڑے ماجرا جی کہندے دے دیو PR۔ بہہ جا۔
جوڑے ماجرا۔
جوڑا ماجرا تاں ایدھر اے۔ اچھا۔ لے کے نہیں جانی؟
سنگھ کے۔
چل، 11:30 ٹائم اے رات دا، 11:30 آ جائیں، ٹھیک اے، چھپڑ تے۔ ایدھر سنگھ برگر والے وی ویر جی توں اک آرڈر کہیا سی، 254 نمبر لنگھ گئے نیں، ہن ساڈا 55واں نمبر اے ساڈا۔
ایہناں دی LCD وی خراب ہو گئی جے نمبر آنے۔
جتھے نمبر ہونے اوہ LCD خراب اے۔ ہاں جی، آرڈر زیادہ نا۔
اوہ LCD سامنے۔
اوہ ویکھو جی، آرڈر پے رہیا، ویکھو، چیک کرو، زوم کر کے وکھا دئیے۔ آہ دیکھو، 138 ਬਰਗਰ ਪੈ ਰਹੇ ਨਾ ਲਿਫਾਫੇ 'ਚ।
ਚਲੋ ਕਰੋ।
ਜੀ ਮਿੱਤਰੋ, ਘੁੰਮ ਫਿਰ ਕੇ ਆਪਾਂ ਆ ਗਏ ਆਂ ਘਰੇ ਤੇ ਘਰ ਆ ਕੇ ਹੁਣ ਰੋਟੀ ਖਾਣ ਲੱਗੇ ਆਂ। ਮਿਲਦੇ ਆਂ। ਬੰਦ ਕਰ ਇਹਨੂੰ ਓਏ, ਇੱਕ ਮਿੰਟ ਬੰਦ ਕਰ ਆਵਾਜ਼। ਤੇ ਸਾਰਿਆਂ ਨੂੰ ਬਾਬਾ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਆ ਨੈਕਸਟ ਵੀਡੀਓ 'ਚ, ਰੱਬ ਰਾਖਾ ਜੀ। ਤੇ ਆਪਾਂ ਵੇਹਨੇ ਪਏ ਆਂ ਕਬੱਡੀ ਦਾ ਮੈਚ, ਫਰੰਦੀਪੁਰੀਆ ਖੇਡਦਾ ਪਿਆ। ਤੇ ਬਾਏ ਬਾਏ ਜੀ।